ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਇਹ ਮੇਰਾ ਵੀਰ ਕਲਾਸ ਫੈਲੋ ਆ, ਪਿੰਡ ਫੱਤੇ ਕੁੱਲੇ 'ਚ ਰਹਿੰਦੇ ਆ ਇਹ। ਤੇ ਸਾਰੇ ਅੱਜ ਫੱਤੇ ਕੁੱਲੇ ਪਹੁੰਚੀ ਆ ਸਾਡੀ ਵੀਡੀਓ ਵਾਲੀ ਟੀਮ, ਉੱਥੋਂ ਦੇ ਹਾਲਾਤ ਵੇਖਣ ਵਾਸਤੇ, ਪਾਣੀ ਕਿੰਨਾ ਉਤਰਿਆ, ਕਿੰਨਾ ਰਹਿੰਦਾ ਜੇ। ਬਾਕੀ ਪਾਣੀ ਤੁਸੀਂ ਵੇਖ ਹੀ ਰਹੇ ਆ, ਸਾਰਾ ਫਸਲ ਜਿਹੜੀ ਆ ਬਰਬਾਦ ਹੋ ਚੁੱਕੀ ਆ। ਤੇ ਇਹਨਾਂ ਨੂੰ ਅੱਜ ਵੀਰਾਂ ਨੂੰ ਸਹਾਇਤਾ ਦੀ ਲੋੜ ਆ, ਕਿਉਂਕਿ ਹਰ ਇੱਕ ਇਨਸਾਨ ਨੇ ਫਸਲ ਦੇ ਉੱਤੇ ਆਸਾਂ ਲਾਈਆਂ ਕਿ ਆਪਾਂ ਇਹੋ ਹੀ ਕਮਾਉਣਾ, ਇਹੀ ਖਾਣਾ ਤੇ ਕਿੱਥੋਂ ਅਸੀਂ ਆਹ ਕੰਮ ਕਰਾਂਗੇ, ਕਿੰਨਾ ਕੁ ਬੰਦੇ ਨੇ ਸੋਚਿਆ ਹੁੰਦਾ। ਪਰ ਅੱਜ ਇਹਨਾਂ ਦੀ ਆਸਾਂ ਤੇ ਪਾਣੀ ਫਿਰ ਗਿਆ। ਤੇ
ਪਰ ਫੇਰ ਵੀ ਬੜੀ ਸਿਦਕ ਵਾਲੇ ਆ,
ਮੈਂ ਨਾ ਸਿਦਕ ਵਾਲੇ, ਚੜ੍ਹਦੀ ਕਲਾ ਵਾਲੇ ਆ ਫਿਰ ਵੀ।
ਵੀ ਹੋਰ ਕੁਛ ਨਹੀਂ ਚਾਹੀਦਾ, ਇੱਕ ਪਸ਼ੂਆਂ ਦਾ ਚਾਰਾ ਚਾਹੀਦਾ ਤੇ ਇੱਕ ਪੀਣ ਲਈ ਪਾਣੀ ਚਾਹੀਦਾ।
ਹਾਂ, ਪੀਣ ਦੀ ਪਾਣੀ ਦੀ ਇਹ ਦਿੱਕਤ ਆ ਗਈ ਕਿ ਦਰਿਆ ਨਾਲ ਪੈਂਦਾ, ਕਿਲੋਮੀਟਰ ਤੇ ਵੀ ਨਹੀਂਗਾ, ਅੱਧਾ ਕਿਲੋਮੀਟਰ ਹੀ ਹੋਣਾ ਸਾਰਾ।
ਹਾਂਜੀ, ਹਾਂਜੀ, ਅੱਧਾ ਕਿਲੋਮੀਟਰ।
ਤੇ ਪਾਣੀ ਜਿਹੜਾ ਪਾਣੀ ਆਉਣ ਦਾ ਕਰਕੇ ਥੱਲੇ ਬੋਰਾਂ ਦਾ ਪਾਣੀ ਖਰਾਬ ਹੋ ਚੁੱਕਾ। ਇਹਨਾਂ ਨੂੰ ਹੋਰ ਕਹਿੰਦੇ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਸਿਰਫ ਇੱਕ ਚਾਰੇ ਦੀ, ਪਸ਼ੂਆਂ ਦੇ ਚਾਰੇ ਦੀ ਤੇ ਪਾਣੀ ਦੀ ਕਿੱਲਤ ਜ਼ਿਆਦੀ ਹੈ, ਪਾਣੀ ਪੀਣ ਵਾਲਾ ਪਾਣੀ ਨਹੀਂ ਹੈਗਾ।
ਬਾਕੀ ਜਿਹੜਾ ਜ਼ਿਮੀਂਦਾਰ ਭਾਈਚਾਰਾ ਵਾ ਨਾ, ਉਹ ਕਦੀ ਵੀ ਅਨਾਜ ਨਹੀਂ ਮੰਗਦਾ, ਸੌਦਾ ਨਹੀਂ ਮੰਗਦਾ। ਹਾਂ। ਕਿਉਂਕਿ ਉਹਨਾਂ ਨੂੰ ਹੁੰਦਾ ਵਾ ਵੀ ਪਰਮਾਤਮਾ ਨੇ ਦੇਣ ਵਾਲਿਆਂ 'ਚ ਰੱਖਿਆ ਵਾ, ਹਨਾ, ਮੰਗਣ ਵਾਲਿਆਂ 'ਚ ਨਹੀਂ ਆਉਂਦੇ।
ਮੈਂ ਵੀ ਇਹੀ ਗੱਲ ਕਹਿਣਾ ਕਿ ਸੱਚੇ ਪਾਤਸ਼ਾਹ, ਸ਼ੁਕਰ ਆ ਮਾਲਕ ਦਾ ਵੀ ਮਿਲ ਕੇ ਸਾਨੂੰ ਦੇਣ ਵਾਲਿਆਂ 'ਚ ਰੱਖਿਆ ਵਾ, ਲੈਣ ਵਾਲਿਆਂ 'ਚ ਨਹੀਂ ਰੱਖਿਆ। ਤੇ ਜੇ ਮੰਗਣਾ ਤੇ ਉਹ ਪ੍ਰਮਾਤਮਾ ਕੋਲ ਮੰਗਣਾ। ਪਰ ਮੈਂ ਨਾ ਬੜੇ ਧੰਨਵਾਦ ਇਹਨਾਂ ਦਾ, ਫਿਰ ਵੀ ਬਲਕਿ ਸਿਦਕੋਂ ਡੋਲੇ ਨਹੀਂ ਇਹ। ਹਾਂਜੀ। ਲਾਗੇ ਲਾਗੇ ਡੇਰਿਆਂ ਦੀ ਕਹਿੰਦਾ, ਮੈਂ ਗੱਲ ਕਰ ਰਿਹਾ ਸੀ, ਕਹਿੰਦਾ ਮੈਂ ਡੇਰਿਆਂ ਦੀ ਲਾਗੇ ਲਾਗੇ ਸਾਰਿਆਂ ਦੀ ਸੇਵਾ ਕੀਤੀ ਆ, ਪੁੱਛਿਆ ਵਾ ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ, ਅਸੀਂ ਆਪਣੇ ਕੋਲੋਂ ਲਿਆ ਦਾਂਗੇ, ਘਬਰਾਉਣਾ ਨਹੀਂ ਕਿਸੇ ਨੇ। ਬਲਕਿ ਹੌਸਲਾ ਦੇਣ ਵਾਲੇ ਬੜੇ ਇਨਸਾਨ ਹੈਗੇ ਆ।
ਹੌਸਲੇ ਵਾਲੇ ਆ ਤੇ ਤਾਂ ਹੀ ਤੇ।
ਤੇ ਫਸਲ ਵੇਖ ਲਓ ਵੀ, ਫਸਲ ਵੇਖ ਲਓ, ਸਾਰੀ ਥੱਲੇ ਤੱਕ ਬਰਬਾਦ ਹੋ ਗਈ ਆ, ਝੋਨਾ ਕਾਲਾ ਪੈ ਗਿਆ ਤੇ ਪੱਠੇ ਖਰਾਬ ਹੋ ਗਏ ਆ।
ਏਦਾਂ ਵੇਖਣ ਨੂੰ ਖੜੀ ਲੱਗਦੀ ਹੈ, ਪਰ ਜਦੋਂ ਕੈਮਰੇ ਦੇ ਵਿੱਚ ਨਹੀਂ ਨਾ ਆਪਾਂ ਅਸਲ ਸੱਚਾਈ ਦੱਸ
ਨਹੀਂ, ਨਹੀਂ, ਇਹ ਕਾਲਾ ਹੋ ਗਿਆ ਵਾ, ਸਾਰਾ ਰੰਗ ਉੱਡ ਗਿਆ ਵਾ, ਫੋਕ ਪੈ ਗਿਆ। ਇਹ ਹੁਣ
ਜਿਉਂ ਜਿਉਂ ਇਹਦੇ ਜਿਹੜੇ ਦਾਣੇ ਪੱਕਣੇ ਸੀਗੇ, ਚੌਲ ਬਣਨੇ ਸੀਗੇ, ਹੁਣ ਉਹ ਦਾਣੇ ਸਾਰੇ ਜਿਹੜੇ ਉਹ ਕਾਲੇ ਹੋ ਗਏ ਆ।
ਮਤਲਬ ਕਿ ਪਾਣੀ ਨਿਕਲਦਾ ਕੋਈ ਨਿਕਾਸ ਹੈ ਨਹੀਂ, ਪਾਣੀ ਥੱਲੇ ਜ਼ਮੀਨ 'ਚ ਹੀ ਤੁਰਿਆ ਜਾਣਾ ਹੁਣ ਇਹਦਾ।
ਕਿੰਨਾ ਕੁ ਜ਼ਮੀਨ ਲੈ ਲੂਗੀ ਹੁਣ, ਹਨਾ?
ਨਹੀਂ, ਜ਼ਮੀਨ ਨੇ ਹੁਣ ਕਿੰਨਾ ਕੁ ਪਾਣੀ, ਜ਼ਮੀਨ ਤੇ ਰੱਜ ਚੁੱਕੀ ਆ। ਤੇ ਅੱਜ ਹੁਣ ਜਿਹੜੀ ਸਾਡੀ ਟੀਮ ਆ, ਪਾਣੀ ਪੂਣੀ ਲੈ ਕੇ ਜੋ ਵੀ ਆਈ ਆ, ਅੱਗੇ ਗਾੜੀ ਫਿਰ ਇਹਨਾਂ ਨੇ ਭੇਜਿਆ ਵੀ ਗਾੜੀ ਇੱਕ ਸਾਈਡ ਤੋਂ ਲੱਗੋ ਵਰਤਾਉਣ ਵਾਸਤੇ, ਹਰ ਇੱਕ ਨੂੰ ਪੇਟੀਆਂ ਪਾਣੀ ਦੀਆਂ ਦੇ ਕੇ ਤੁਰੇ ਆਓ ਪਿਛਾਂਹ ਨੂੰ, ਜਿੱਥੇ ਜਿੱਥੇ ਤੱਕ।
ਦੂਰ ਡੇਰੇ ਆ ਨਾ, ਏਦਾਂ
ਡੇਰੇ ਹਟਵੇਂ ਪੈਂਦੇ ਆ ਤੇ ਇਹਨੂੰ ਹੀ ਆਪਾਂ ਪਿੰਡ ਫੱਤਾ ਕੁੱਲਾ ਕਹਿ ਦਿੰਦੇ ਆ।
ਏਦਾਂ ਵੀ ਨਹੀਂ ਦਿਖਦੇ ਤੇ ਫਿਰ ਜਿਹੜਾ ਕੋਈ ਨਹੀਂ ਆਇਆ ਹੁੰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ, ਉਹ ਫਿਰ ਪਿੱਛੋਂ ਪਿੰਡਾਂ ਦੇ ਵਿੱਚ ਹੀ ਵਰਤਾ ਕੇ ਚਲ ਜਾਂਦੇ। ਹਾਂ। ਤੇ ਇਹ ਜਿਹੜਾ ਫੱਤਾ ਕੁੱਲਾ ਪਿੰਡ ਵਾ ਨਾ, ਇਹ ਪਿੰਡ ਮਤਲਬ ਇੱਕ ਥਾਂ ਤੇ ਨਹੀਂ ਬੈਠਾ, ਇਹ ਸਾਰੇ ਡੇਰਿਆਂ ਤੇ ਆ।
ਹਾਂ, ਡੇਰੇ ਬੈਠੇ ਆ ਤੇ ਆਪਾਂ ਉਹਨੂੰ ਕਹਿ ਦਿੰਦੇ ਆ ਫੱਤਾ ਕੁੱਲਾ।
ਹਾਂਜੀ।
ਤੇ ਜਿਹੜੇ ਪਿੰਡ ਇੱਕ ਬੱਝਾ ਪਿੰਡ ਵਾ, ਉਹ ਸੰਤੋਖ ਨਗਰ ਆ, ਸੰਤੋਸ਼ ਨਗਰ। ਹਾਂ। ਉੱਥੋਂ ਥੱਲੇ ਉਤਰ ਕੇ ਆਣ ਕੇ ਦਰਿਆ ਦੇ ਕਿਨਾਰੇ ਤੇ ਆਈਏ।
ਹਾਂਜੀ।
ਜਾਂ ਉਧਰੋਂ ਜਿਹੜਾ ਆਪਣਾ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡੇ ਨੂੰ ਰੋਡ ਜਾਂਦਾ, ਉੱਥੋਂ ਇੱਕ ਰੋਡ ਨਿਕਲ ਕੇ ਆਉਂਦਾ ਥੱਲੇ ਨੂੰ।
ਗਾਂਹ ਡੇਰਿਆਂ 'ਚ ਆਣ ਕੇ ਬੈਠੇ ਜੇਹੜੇ ਲੋਕ ਆ, ਇਹਨਾਂ ਨੂੰ ਆਪਾਂ ਫੱਤਾ ਕੁੱਲਾ ਕਹਿੰਦੇ ਆ। ਹਾਂ। ਤੇ ਬਾਕੀ ਤੁਸੀਂ ਆਪਣੇ ਕੋਈ ਵਿਚਾਰ ਦੇਣੇ ਤੇ ਉਹ ਵੀ
ਵੀਰ ਜੀ ਦੱਸਣ ਵੀ ਕਿੱਦਾਂ ਦਾ ਸਮਾਂ ਸੀਗਾ।
ਕਿੱਦਾਂ ਦਾ ਸਮਾਂ?
ਜ਼ਰੂਰਤ ਆ। ਵੀ ਸਮਾਂ ਤੇ ਫਸਲ ਖਰਾਬ ਹੋ ਗਈ ਸਾਰੀ। ਹਾਂਜੀ। ਤੇ ਬਾਕੀ ਇਹ ਪਾਣੀ ਦੀ ਜ਼ਰੂਰਤ ਆ, ਚਾਰੇ ਦੀ ਜ਼ਰੂਰਤ, ਹੋਰ ਨਹੀਂ।
ਤੇ ਬਾਕੀ ਕਮਾਈ ਦਾ ਤੇ ਕੋਈ ਸਾਧਨ ਤੇ ਹੈ ਨਹੀਂ ਹੋਰ ਕੋਈ, ਇਹੋ ਫਸਲ ਦੇ ਸਿਰ ਤੇ ਹੀ ਆ।
ਨਹੀਂ, ਕੱਲੀ ਖੇਤੀ ਆ ਕਿ ਕੋਈ ਨੌਕਰੀ ਨਹੀਂ ਨਾ।
ਹਾਂ, ਕੋਈ ਨਹੀਂ, ਖੇਤੀ ਦੇ ਸਿਰ ਤੇ ਹੀ ਆ ਨਾ। ਤੇ ਹੁਣ ਇਹਨਾਂ ਨੇ ਕਿੰਨੀਆਂ ਆਸਾਂ ਲਾਈਆਂ ਹੋਣਗੀਆਂ ਵੀ ਮੈਂ ਐਰਕਾਂ ਖੇਤੀ ਦਾ ਪੈਸੇ ਵੱਟੂੰਗਾ ਤੇ ਮੈਂ ਆਹ ਕੰਮ ਕਰੂੰਗਾ। ਹੁਣ ਕਈਆਂ ਨੇ ਲਿਮਟਾਂ ਵੀ ਚੁੱਕੀਆਂ, ਹਾਂਜੀ, ਪੈਸਾ ਵੀ ਇਹ ਆ। ਪਰ ਇਹ ਆ ਵੀ ਗੌਰਮਿੰਟ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਗਰੀਬਾਂ ਵਿਚਾਰਿਆਂ ਦੇ ਬੰਦਿਆਂ ਦੀਆਂ ਲਿਮਟਾਂ ਤੇ ਮਾਫ਼ ਕਰ ਦੇਣ। ਇੱਕ ਇਹੋ ਹੀ ਹੋ ਸਕਦਾ। ਇੰਨਾ ਹੀ ਕਰ ਦੇਣ, ਮਨ ਤੇ ਥੋੜ੍ਹਾ ਬੋਝ ਨਹੀਂ ਪੈਂਦਾ।
ਹਾਂਜੀ, ਹਾਂਜੀ।
ਤੇ ਕੋਈ ਨਹੀਂ,
ਫਸਲ ਦੇ ਸਿਰ ਤੋਂ ਕੋਈ ਨਾ ਕੋਈ ਚੀਜ਼ ਜਿਹੜੀ ਉਹ ਆਪਾਂ ਕਿਸ਼ਤਾਂ ਤੇ ਵੀ ਚੁੱਕ ਲਈ ਦੀ ਆ ਵੀ ਕੋਈ ਗੱਲ ਨਹੀਂ, ਸਾਡੀ ਹਾਂ, ਫਸਲ ਆਉਣੀ ਆ।
ਫਸਲ ਆ ਜਾਣੀ। ਆੜ੍ਹਤੀਆ ਸਾਨੂੰ ਤਦ ਹੀ ਪੈਸੇ ਦਿੰਦਾ ਕਿ ਇਹਨਾਂ ਨੇ ਫਸਲ ਲੈ ਕੇ ਆਉਣਾ।
ਹਾਂਜੀ, ਹਾਂਜੀ।
ਹੁਣ ਆੜ੍ਹਤੀਏ ਦੀ ਵੀ ਆਸ ਟੁੱਟ ਗਈ।
ਆਹੋ, ਆੜ੍ਹਤੀਏ ਦੀ ਆਸ ਤੇ।
ਤੇ ਗੰਨਾ ਤੇ ਅਜੇ ਕਰਮਾਂ ਸੇਤੀ ਆ ਨਾ, ਪਾਣੀ ਉਤਰੂ ਗੰਨੇ ਦਾ ਤੇ ਫੇਰ ਹੀ ਆ ਜੇ।
ਗੰਨਾ ਵੀ ਖਰਾਬ ਹੋ ਜਾਂਦਾ ਨਾ ਪਾਣੀ ਨਾਲ ਜ਼ਿਆਦਾ।
ਪਾਣੀ ਨੇ ਜਦੋਂ ਹੁਣ ਉੱਤੋਂ
ਉਹ ਝਾੜ ਥੋੜ੍ਹਾ ਨਿਕਲਦਾ, ਜੋ ਮਰਜ਼ੀ ਆ, ਫਰਕ ਤੇ ਪੈਂਦਾ ਹੀ ਆ।
ਤਪਸ ਪੈ ਗਈ ਨਾ, ਉੱਤੋਂ ਤੱਤਾ ਪਾਣੀ ਹੋ ਗਿਆ, ਕਈ ਥਾਈਂ ਗੰਨਾ ਨੀਵੇਂ ਥਾਈਂ ਸੁੱਕ ਜਾਂਦਾ।
ਹਾਂਜੀ, ਹਾਂਜੀ, ਬਹੁਤ ਗੰਨਾ ਸੁੱਕ ਜਾਂਦਾ, ਪਾਣੀ ਗਰਮ ਨਾਲ ਹੀ ਗੰਨਾ ਸੁੱਕਦਾ ਹੈਗਾ।
ਬਿਲਕੁਲ, ਬਿਲਕੁਲ, ਠੀਕ ਆ। ਚਲੋ ਕੋਈ ਨਹੀਂ, ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ, ਕੋਈ ਗੱਲ ਨਹੀਂ, ਘਬਰਾਉਣਾ ਨਹੀਂ ਗਾ। ਸਾਰਾ ਪੰਜਾਬ ਤੁਹਾਡੇ ਨਾਲ ਖੜ੍ਹਾ ਅੱਜ ਐਸ ਵੇਲੇ। ਕੋਈ ਗੱਲ ਹੀ ਨਹੀਂ, ਕਿਸੇ ਚੀਜ਼ ਦੀ ਲੋੜ ਵਾ ਤੇ ਫੋਨ ਕਰੋ ਸਾਨੂੰ। ਹੋਰ ਵੀ ਸਾਡੀਆਂ ਟੀਮਾਂ ਪਹੁੰਚਣਗੀਆਂ, ਇਹੋ ਜਿਹੀ ਗੱਲ ਨਹੀਂ ਕੋਈ ਆ।
ਪਹਿਲਾਂ ਵੀ ਆਪਾਂ ਗਏ ਸੀਗੇ ਤੇ ਆਪਾਂ ਉੱਥੇ ਪੁਲ ਤੇ ਚੱਲ ਜਾਈਦਾ ਸੀਗਾ ਬਿਆਸ ਦਰਿਆ ਵਾਲੇ।
ਦਰਿਆ ਦੇ ਰੋਡ ਤੇ ਵੰਡਿਆ ਜੋ ਕੁ ਵੰਡਿਆ।
ਫੇਰ ਅਸੀਂ ਕਿਹਾ ਕਿ ਮਤਲਬ ਉੱਥੇ ਤੇ ਫਿਰ ਬਹੁਤ ਟੀਮਾਂ ਆਉਣ ਡਈਆਂ ਸੀਗੀਆਂ ਹੋਰ ਵੀ, ਤੇ ਫਿਰ ਅਸੀਂ ਸੋਚਿਆ ਵੀ ਘਰ ਘਰ ਜਾਂਦੇ ਆਂ ਡੇਰਿਆਂ ਦੇ ਉੱਪਰ।
ਪਤਾ ਕੀ ਗੱਲ ਆ, ਉੱਥੇ ਜਿਹੜਾ ਕੋਈ ਲਾਂਭੋ ਵੀ ਲੈ ਕੇ ਟਰਾਲੀ ਆਉਂਦੇ, ਉਹ ਰੋਡ ਤੇ ਵੰਡ ਕੇ, ਜਿੰਨੇ ਕੁ ਡੇਰੇ ਬੈਠੇ ਆ, ਸਾਰੇ ਬੈਠੇ, ਉਹ ਮਤਲਬ ਕਿ ਉੱਥੇ ਵੰਡ ਕੇ ਚੱਲ ਜਾਂਦੇ। ਇੱਧਰ ਗਾੜੀ ਡੇਰੇ 'ਚ ਪਹੁੰਚਦਾ ਕੋਈ ਨਹੀਂ।
ਸਾਡੇ ਬਹੁਤ ਡੇਰੇ ਇੱਧਰ, ਸਾਰੇ ਡੇਰੇ ਇੱਧਰ ਹੀ ਆ।
ਉਹੀ ਸੜਕ ਤੁਹਾਨੂੰ ਇੱਧਰੋਂ ਵੀ ਦੂਰ ਪੈਂਦੀ ਐ ਤੇ ਇੱਧਰੋਂ ਵੀ ਦੂਰ ਪੈਂਦੀ। ਤੁਸੀਂ ਹੁਣ ਘਰ ਸੁੰਜਾ ਛੱਡ ਕੇ ਤੇ ਜਾ ਨਹੀਂ ਸਕਦੇ।
ਨਹੀਂ, ਦੂਰ ਜਾਣਾ ਮੁਸ਼ਕਲ ਆ।
ਹਾਂ, ਤੇ ਫਿਰ ਰਹੇ ਕੋਠਿਆਂ ਦੇ ਉੱਪਰ।
ਫਿਰ ਅਸੀਂ ਫੋਨ ਕੀਤਾ ਤੇ ਫੋਨ ਕਰਕੇ ਫਿਰ ਪਤਾ ਲੱਗਾ।
ਇਹ ਆਂਹਦੇ ਵੀ ਰਹੇ ਅਸੀਂ ਉੱਥੇ ਕੋਠਿਆਂ ਤੇ ਹੀ ਫਿਰ। ਹਾਂ। ਵੀ ਹੋਰ ਕੀ ਕਰਨਾ ਅਸੀਂ, ਵੀ ਸਾਰਾ ਸਮਾਨ ਜਿਹੜਾ ਕੋਈ ਉੱਚੇ ਨੀਵੇਂ ਥਾਂ ਤੱਕ ਕਰਕੇ ਚੜ੍ਹਾਇਆ ਤੇ ਰਹੇ ਫਿਰ ਕੋਠਿਆਂ ਤੇ ਤੰਬੂ ਲਾ ਕੇ। ਚਲੋ ਕੋਈ ਨਹੀਂ, ਮਾਲਕ ਨੇ ਸਿਦਕ ਦਿੱਤਾ ਤੇ ਕੋਈ ਨਹੀਂ, ਪੂਰਾ ਪੰਜਾਬ ਤੁਹਾਡੇ ਨਾਲ ਆ।
ਠੀਕ ਆ ਜੀ।
ਚਿੰਤਾ ਕਰਨ ਦੀ ਲੋੜ ਨਹੀਂ ਕੋਈ।
ਕਈ ਵਾਰੀ ਕਾਗਜ਼ੀ ਪੱਤਰੀ ਹੋ ਜਾਂਦਾ ਵਾ ਨਾ, ਜਿਹੜੇ ਨਾਲ ਵੀ ਹੁੰਦੇ ਆ।
ਉਹ ਚਲੋ ਕੋਈ ਨਹੀਂ।
ਕੰਮ, ਹਾਂਜੀ।
ਉਹ ਨਹੀਂ ਕੋਈ, ਆਪਾਂ ਤੇ ਹੁਣ ਆਪਾਂ ਤੇ ਨਾਲ ਖੜ੍ਹੇ ਹੀ ਆ ਨਾ। ਹੋਰ ਕੋਈ ਆਵੇ ਚਾਹੇ ਨਾ ਆਵੇ।
ਹਾਂ, ਹਾਂਜੀ।
ਹੈਂ? ਤੇ ਪਾਣੀ ਨੇ ਵੇਖ ਲਓ ਕਿੰਨੀ ਬਰਬਾਦੀ ਕੀਤੀ ਐ, ਜਿਹੜੀ ਫਸਲ ਆ ਖਰਾਬ ਹੋ ਚੁੱਕੀ ਸਾਰੀ, ਦੂਰ ਤੱਕ ਇਹਨੂੰ। ਉਹ ਸਾਹਮਣੇ ਜਿਹੜੇ ਵੱਡੇ ਵੱਡੇ ਰੁੱਖ ਦੀਂਹਦੇ ਆ ਨਾ, ਉਹ ਦਰਿਆ ਦੇ ਕੰਢੇ ਤੇ ਆ। ਇੰਨਾ ਦਰਿਆ ਦੂਰ ਆ ਬਸ ਇਹਨਾਂ ਤੋਂ।
ਫਿਰ ਵੀ ਦੂਰ ਹੀ ਆ, ਕੋਈ ਐਡੀ ਲਾਗੇ ਨਹੀਂ।
ਨਹੀਂ, ਲਾਗੇ ਹੀ ਆ।
ਜਦੋਂ ਓਦਾਂ ਵੇਖੀਏ ਤੇ
ਥੋੜ੍ਹਾ ਹੀ ਆ, ਥੋੜ੍ਹਾ, ਹਾਂ, ਕਿੰਨੇ ਕੁ ਰੁੱਖ ਕਿਤੇ ਦੂਰ ਆ।
ਹਾਂ।
ਪਾਣੀ ਆ।
ਪਰ ਫੇਰ ਵੀ ਪੱਠਿਆਂ ਵਰਗਾ ਤੇ ਨਹੀਂ ਕੰਮ ਹੈਗਾ, ਹਨਾ?
ਨਹੀਂ, ਇਹ ਵੈਸੇ ਨਾ ਟਾਈਮ ਸਾਰਨ ਵਾਸਤੇ ਚੰਗਾ ਵਾ।
ਟਾਈਮ ਸਾਰਨ ਵਾਸਤੇ।
ਨਾਲੇ ਜਿਹੜੇ ਡੰਗਰ ਖਾਣ ਗਿੱਝ ਜਾਂਦੇ, ਉਹ ਫਿਰ ਖਾਈ ਜਾਂਦੇ ਆ।
ਆਹ ਜਿਹੜਾ ਗਿੱਲਾ ਜਿਹਾ ਹੋਇਆ, ਉਹ ਮੀਂਹ ਪੈਣ ਦਾ ਕਰਕੇ ਹੋਇਆ ਕਿ ਜਾਂ ਏਦਾਂ ਹੀ ਪਹਿਲਾਂ ਹੀ ਏਦਾਂ ਹੀ?
ਇਹ ਪਹਿਲਾਂ ਹੀ ਏਦਾਂ ਹੀ ਆ।
ਏਦਾਂ ਹੀ
ਯਾਰ ਹੁੰਦਾ ਇੱਕ ਵਾ। ਗੱਟਾ ਵੇਖਣਾ ਵਾ ਪਾ ਕੇ ਡੰਗਰ ਨੂੰ ਇੱਕ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੇਵਾ ਲੈ ਕੇ ਚੱਲੇ ਸੀ, ਰਾਹ 'ਚ ਅੜਚਣ ਪੈ ਗਈ।
ਟਾਇਰ ਦੇ ਵਿੱਚ ਪਤਾ ਨਹੀਂ ਕੀ ਵੱਜ ਗਿਆ ਤੇ ਉਹ ਟਾਇਰ ਫਟ ਗਿਆ ਤੇ।
ਚੱਲੀਏ, ਵੇਖ ਕੇ ਆਈਏ।
ਇਹ ਮੁਸ਼ਕਲ ਆਉਂਦੀ ਹੈ। ਫੇਰ 5 ਮਿੰਟ ਦਾ ਜੈਕ ਇੱਕ ਇਹਨਾਂ ਨਾ।
ਜਦੋਂ ਨੁਕਸਾਨ ਹੋਣਾ ਹੋਵੇ, ਉਦੋਂ ਪਤਾ ਨਹੀਂ ਲੱਗਦਾ। ਇੰਨਾ ਕੁ ਵੱਜਾ ਈ ਉਹ ਪੈਰ ਦੇ ਵਿੱਚ।
ਨਿਆਣੇ ਮਕੈਨਿਕ ਬੜੇ ਬਣਦੇ ਸਾਡੇ, ਹੁਣ ਗੋਟੀਆਂ ਗਾਟੀਆਂ ਸਾਰਾ ਘਟਕਦੀਆਂ।
ਹੁਣ ਜਾ ਕੇ ਰੱਖਿਆ ਨਾ।
ਓਦਾਂ ਹੁਣ ਤੇ ਬੱਦਲ ਹਟਿਆ ਮੇਰੇ ਹਿਸਾਬ ਨਾਲ, ਹਨਾ? ਸਾਫ਼ ਲੱਗਣ ਡਿਆ।
ਕੋਈ ਪਤਾ ਨਹੀਂ ਇਹਦਾ ਜਦੋਂ ਸਿਰ।
ਹਾਂ।
ਮਿਸਤਰੀ ਦਾ ਨਹੀਂ ਆਪਣੀ ਮਿਸਤਰੀ ਦਾ ਹੋਰ ਲੈ ਪੈਸੇ ਦੇ।
ਮਕੈਨਿਕ ਸਾਡੇ ਨਾਲ ਹੀ ਆ। ਉਹਦੇ ਨੂੰ ਸਿਖਾਉਣੀ ਇਹਦੀ ਮਕੈਨਿਕੀ ਆ ਅਸੀਂ, ਹਨਾ ਉਹਦੇ?
ਹਾਂਜੀ।
ਗੱਡੀਆਂ ਦੀ ਮਕੈਨਿਕੀ ਸਿਖਾਉਣੀ ਤੂੰ।
ਕੱਸ ਲਾ ਉਹਦੇ ਚੰਗੀ ਤਰ੍ਹਾਂ।
ਕਸਣੇ ਬਾਅਦ ਥੱਲੇ। ਕਸਣੇ। ਹੁਣ ਜਿਹੜਾ ਫਾਇਦਾ ਵਾ ਨਾ।
ਹਾਂਜੀ।
ਹੁਣ ਜਿਹੜਾ ਫਾਇਦਾ ਨਾ।
ਹਾਂ।
ਇਲੈਕਟ੍ਰੋਨਿਕ ਜਿਹੜੀ ਗੱਡੀਆਂ ਹੁੰਦੀਆਂ, ਉਹਨਾਂ ਦਾ ਕੰਮ ਸਿੱਖ ਲੈਣਾ।
ਹਾਂ, ਸਕੂਟਰੀਆਂ, ਇਲੈਕਟ੍ਰੋਨਿਕ ਤੇ ਗੱਡੀਆਂ।
ਚਾਹੀਦਾ ਪੜ੍ਹਾਈ ਦੇ ਨਾਲ ਨਾਲ ਕੰਮ ਵੀ।
ਨਹੀਂ, ਜ਼ਰੂਰੀ ਆ ਇੰਨਾ ਕੁ ਕੰਮ।
ਬੱਚਿਆਂ ਨੂੰ ਹਰ ਨੌਲੇਜ ਵਧੀਆ।
ਜਿੱਦਾਂ ਕੁੜੀਆਂ ਲਈ ਰੋਟੀ ਪਾਣੀ ਸਿੱਖਣਾ ਜ਼ਰੂਰੀ, ਮੁੰਡਿਆਂ ਲਈ ਮਕੈਨਿਕੀ ਸਿੱਖਣੀ ਜ਼ਰੂਰੀ।
ਜ਼ਿਆਦਾਤਰ ਸਿਲਾਈ।
ਚਲੋ ਜ਼ਿਆਦਾ ਨਹੀਂ ਆਪਾਂ
ਇੱਕ ਪਲੰਬਿੰਗ ਥੋੜ੍ਹੀ ਜਿਹੀ ਸਿੱਖ ਲੈ, ਇਲੈਕਟ੍ਰੋਨਿਕ ਦਾ।
ਚਲੋ ਹੋਰ ਨਹੀਂ ਬਹੁਤਾ, ਜਿਹੜੀ ਚੀਜ਼ ਚਲਾਉਣੀ ਉਹਦੀ ਤਾਂ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਨਾ।
ਹਾਂ।
ਰਸਤੇ 'ਚ ਹੁਣ ਇਦਾਂ ਫਟ ਗਿਆ ਤੇ ਫਟਾਫਟ ਚੇਂਜ ਕਰ ਲਿਆ।
ਤੇ ਹੋਰ। ਹੁਣ ਅਸੀਂ ਨਾ ਹੀ ਪਿੰਡ 'ਚ ਵਾਂ ਤੇ ਨਾ ਹੀ ਕਿਸੇ ਸ਼ਹਿਰ 'ਚ ਹੀ ਆ।
ਬੇਟ ਏਰੀਆ ਵਾ ਨਾ ਫਿਰ ਇੱਧਰ।
ਹਾਂ, ਆਹ ਵੇਖੋ।
ਇੱਧਰ ਆਵਾਜਾਈ ਵੀ ਬਹੁਤ ਘੱਟ ਆ ਨਾ।
ਦੂਰ ਦੂਰ ਤੱਕ।
ਨਹੀਂ, ਰੋਡ ਤੇ ਓਦਾਂ ਬਣੇ।
ਇੱਧਰ ਹੁਣ ਮਿੱਲਾਂ ਮੁੱਲਾਂ।
ਰਾਤ ਦੀ ਬਾਰਿਸ਼ ਬਹੁਤ ਹੀ ਤੇਜ਼ ਹੋਈ ਤੇ ਉਹਦੇ ਨਾਲ ਪਾਣੀ ਪਾਣੀ ਹੋ ਗਿਆ ਤੇ ਸੜਕਾਂ ਸਾਰੀਆਂ ਹੀ ਟੁੱਟ ਗਈਆਂ।
ਜਿਹੜੇ ਵੀ ਇੱਧਰ ਨੂੰ ਆਉਣ, ਧਿਆਨ ਨਾਲ ਆਉਣ, ਹਨਾ, ਰਸਤੇ ਸਾਰੇ ਟੁੱਟੇ ਆ। ਗੱਡੀ ਲੰਘਣ ਵਾਲਾ ਨਹੀਂ, ਟਾਇਰ ਨਹੀਂ ਜੇ ਲੰਘਣੇ, ਉਹ ਗੱਡੀ ਭਾਰੀ ਸੀ, ਆਹ ਵੇਖੋ।
ਫਿਰਦੇ ਜਾਣੇ। ਹਾਂ, ਅਜੇ ਇੰਨੀ ਤੇੜ ਆਈ ਸਾਰੀ।
ਆਹ ਵੇਖੋ ਭਾਜੀ, ਨਹੀਂ ਲੰਘਣੀ। ਇੱਧਰਲੇ ਪਾਸੇ ਵੇਖ ਲਓ।
ਮੈਂ ਕਹਿਣ ਡੇ, ਕਹਿੰਦੇ ਵੀ ਇੱਧਰ ਤੇ ਸੜਕ ਟੁੱਟੀ ਆ ਤੇ ਗੱਡੀ ਲੰਘ ਨਹੀਂ। ਲੰਘਣ ਦੋ, ਲੰਘਣ ਦੋ।
ਫਿਕਰ ਜ਼ਿਆਦਾ ਵਾ।
ਉਹਦੇ ਝੁਮਕੇ ਲਾਲੇ ਲੱਗੇ।
ਕੀ ਹੋਇਆ ਹੋਇਆ ਕੀ, ਹੋਇਆ ਕੀ?
ਪਾਏ ਆ। ਰਾਹ ਵੇਖਣ ਗਏ ਆ ਨਾ ਗੁਰਸਾਹਿਬ ਹੋਣੀ।
ਕਹਿਣੇ ਵੀ ਸਾਹਿਬ ਨੂੰ ਫੋਨ
ਕਹਿੰਦੇ ਆ ਵੀ ਉਹ ਵੀ ਰਾਹ ਨੀਗਾ ਸਹੀ, ਟੁੱਟ ਗਿਆ ਵਾ।
ਆਂਟੀ ਕਹਿੰਦੀ ਅੰਕਲ ਬਾਗ ਵੱਲ ਗਿਆ, ਮੈਂ ਕਿਹਾ ਝੁਮਕੇ ਲਾਲੇ ਲੱਗੇ ਆ।
ਅੰਕਲ ਨੇ ਝੁਮਕੇ ਤੇ ਚੱਲ ਨਹੀਂ ਪਾਏ, ਤੇ ਮੈਂ ਕਿਹਾ ਫਿਰ ਉਹ ਜੇ ਰਾਹ ਖਰਾਬ ਤੇ ਫਿਰ ਕੀ ਫਾਇਦਾ ਨਾ ਉੱਧਰ ਜਾਣ ਦਾ, ਤਾਂ ਕਰਕੇ।
ਬਹੁਤਾ ਜ਼ਿਆਦਾ ਫਿਕਰ ਹੁੰਦਾ।
ਜੀ ਦੀ ਟੈਨਸ਼ਨ ਤੇ ਮੈਂ ਹੁੰਦੀ ਹੈ ਨਾ।
ਜ਼ਿਆਦੀ ਹੋਣ
ਆਂਟੀ ਨੂੰ ਬੜੀ ਟੈਨਸ਼ਨ।
ਸੋਹਣਾ ਜੀ ਹੋਇਆ ਨੀਗਰ ਚੰਦ, ਨੀਗਰ ਚੰਦ ਕਿ ਨੀਗਰ ਚੰਦ ਹੁੰਦਾ ਵਾ?
ਨੀਗਰਾ ਦਾ ਚੰਦ।
ਆਹੋ।
ਨੀਗਰੋ।
ਤੁਹਾਡਾ ਪ੍ਰਾਹੁਣਾ, ਤੁਸੀਂ ਜੋ ਮਰਜ਼ੀ ਕਹਿ ਸਕਦੇ।
ਇਹਨਾਂ ਨੇ ਵੀ ਲੈ ਹੀ ਜਾਣੇ।
ਨੈਣੀ ਦੀ ਭੂਆ ਦਾ ਹਸਬੈਂਡ।
ਘੁੰਮ ਫਿਰ ਆਉਂਦੇ ਉਹਨੂੰ।
ਆਹ ਤੇ ਨੈਣੀ ਹੋਣਾ ਤੇ ਨੂਰਾ ਨੈਣੀ ਤੋਂ ਵੀ ਤਾਂ ਤਾਂ ਆਉਣ ਡੀਆਂ।
ਨੂਰਾ ਨੈਣੀ ਸਹੇਲੀ ਆਉਂਦੀ ਆ ਤੁਹਾਡੀਆਂ ਦੋਵਾਂ ਜਣੀਆਂ ਦੀ।
ਭੈਣਾਂ ਵਾ।
ਮੈਨੂੰ ਕਿਹੜਾ ਦਿਖਣ ਡਿਆ, ਇੰਨਾ ਨਹੀਂ ਦਿਖਦਾ ਦੂਰ। ਇਹ
ਤੈਨੂੰ ਰਾਹ ਦੇਣ।
ਉਧਰ ਵੀ ਗਿੱਲੀ ਜਿਹੀ ਮਿੱਟੀ, ਬਹੁਤੀ ਕੱਚੇ ਨਾ ਲਾਓ, ਭਾਰੀ ਏ। ਸਗੋਂ ਇੱਧਰ ਨੂੰ ਲੈ ਆਓ।
ਆ ਸਾਈਕਲ ਕਰ ਹਾਂ ਪਤਾ ਸੋਹਣੀਆ।
ਮੈਂ ਚੱਲੀ ਸਾਈਕਲ ਤੇ, ਚੱਲ ਸੇਵਾ ਕਰਨ।
ਸਾਈਕਲ ਤੇ ਵੀ
ਟਿੰਗ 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 ਕਰਕੇ।
ਭਈਆ ਸਾਹਿਬ ਕਾ।
ਮਾਲਕ ਉਸੇ ਵੇਲੇ ਹਾਜ਼ਰ।
ਇੰਨਾ ਰਾਹ ਖਰਾਬ ਆ ਤੇ ਬੜਾ ਔਖਾ ਵੀ ਹੋ ਜਾਂਦਾ ਭੈਣ ਭਰਾਵਾਂ ਦਾ।
ਤੇ ਹੋਰ ਕੀ ਆ?
ਜਿਨ੍ਹਾਂ ਦੇ ਘਰਾਂ ਦੇ ਘਰ ਰਹਿਣ ਜਾਣ ਨੂੰ ਰਾਹ ਨਹੀਂ ਤੇ ਉਹਨਾਂ ਦੇ ਵਿਚਾਰਿਆਂ ਦਾ ਕੀ ਹਾਲ ਬਣਦਾ ਵਾ।
ਪਾਣੀ ਵੇਹ ਜਾਣ ਡਿਆ ਕਿਤੇ।
ਇਹਨੇ ਪਾਣੀ ਦੇ ਰਾਹ ਤੋਂ ਵਾਹਵਾ ਰਹਿੰਦਾ ਨਾ।
ਪਾਣੀ ਬੜੀ ਚੀਜ਼ ਈ ਉਹ।
ਰੋਡ ਵਾ ਨਾ, ਨਾਲੇ ਹੈ ਰੇਤ ਵਾ ਨਾ, ਰੇਤ ਵਾ ਨਾ ਤੇ ਬੇਰ ਉਹ ਕਰਦਾ, ਤੁਹਾਨੂੰ ਪਤਾ ਰੇਤ ਦਾ ਨੁਕਸਾਨ ਕਰਦਾ।
ਇੱਧਰ ਹੋ ਜਾਓ।
ਇੱਧਰ ਹੋ ਜਾਓ ਨਾ।
ਇਹ ਵੀ ਮੀਂਹ ਬਹੁਤ ਕਿੰਨੇ ਪਏ ਨੇ। ਨਾਲੇ ਬਾਲਣ ਨਾਲੇ ਪੱਠੇ।
ਇਹਨਾਂ ਪੱਖੇ ਹੀ ਇਹਨਾਂ ਨੇ।
ਕਿੰਨਾ ਟਾਇਰ ਲਿਬੜੇ ਆ ਮਨਪ੍ਰੀਤ, ਵੇਖ ਉੱਧਰੋਂ ਕਿੰਨੇ ਥਾਂ ਤੋਂ ਕਿੰਨੇ ਤੋਂ ਲੈ ਕੇ ਆਏ ਹੋਣਗੇ।
ਹੋਰ।
ਪੂਰੇ ਟਾਇਰ ਗਾਰੇ ਨਾਲ ਭਰੇ ਈ।
ਇੱਥੋਂ ਲਿਬੜੇ
ਪੱਠੇ ਲਿਆਏ ਜਿੱਥੋਂ।
ਓਏ।
ਉਹ ਵੇਖੋ ਕੱਢੀ ਜਾਣ ਦੇ ਟਾਇਰ।
ਨਹੀਂ, ਇੱਥੋਂ ਥੋੜਾ, ਇੱਥੋਂ ਥੋੜਾ ਕੁਝ ਹੋਇਆ। ਪੂਰਾ ਟਾਇਰ ਲਿਬੜਿਆ, ਪੂਰਾ ਟਾਇਰ ਉਹ ਮਗਰਲਾ ਵੇਖ ਕਿੰਨੇ ਪਾਣੀ ਤੋਂ ਆਏ ਆ।
ਹਾਂਜੀ, ਹਾਂਜੀ।
ਇਹ ਲੰਘਾ ਲਈ ਪੂਰੀ ਪੂਰੀ ਲੰਘੀ
ਉਹਨਾਂ ਨੇ ਲੰਘਾ ਲਈ ਆ, ਪਰ ਭਾਰ ਵਾ ਨਾ ਸਾਡੀ ਗੱਡੀ ਦਾ, ਇੱਧਰਲੇ ਵਾਲੀ ਦੇ ਵਿੱਚ ਪਾਣੀ ਆ। ਅੱਗੋਂ ਨਹੀਂ ਨਾ ਰਾਹ ਹੈਗਾ। ਹਾਂ।
ਰਹਿਣ ਦੇ, ਲਾਗੇ ਜਗ੍ਹਾ ਹੈਗੀ ਸਾਰੀ। ਟਰਾਲੀ ਆਉਣੀ ਤਾਂ ਹੈਗੀ, ਇੱਥੇ ਲੱਦ ਲਾਂਗੇ।
ਇੱਥੇ ਵਧੀਆ ਹੋ ਸਕਦਾ।
ਹਾਂ।
ਗਾਂਹ ਜਾ ਕੇ ਕਰਨਾ ਆ ਕੱਲਾ।
ਹੁਣ ਆ ਗਈ ਆ ਟਰਾਲੀ ਤੇ ਇਹਦੇ ਤੇ ਲੱਗੇ ਆ ਸ਼ਿਫਟ ਕਰਨ।
ਕੀ ਸ਼ਿਫਟ ਕਰਨ ਲੱਗੇ?
ਪਾਣੀ। ਨਾਲੇ ਆਪ ਵੀ ਹੋ ਜਾਣਾ ਵਾ ਸ਼ਿਫਟ, ਗੱਡੀਆਂ ਰਹਿਣ ਦੇਣੀਆਂ ਇੱਥੇ।
ਟਰਾਲੀਆਂ 'ਚ?
ਹੈਂ? ਟਰਾਲੀ 'ਚ ਹੀ।
ਆ ਗਿਆ ਟਰੈਕਟਰ।
ਫੜਾਈ ਜਾ। ਫੜ ਤੇ।
ਹਾਲਾ ਬੰਨ੍ਹਤਾ کتے ਆਪਦਾ।
ਆਹ ਬੜੇ ਫੁੱਲ ਇੱਥੇ ਹਨਾ ਮੰਨੇ? ਇਹਦਾ ਬੀ
ਅੱਗੇ ਜਾਂਦੀਆਂ ਹੋਣਗੀਆਂ ਟਰਾਲੀਆਂ, ਅੱਗੇ ਜਾਂਦੀਆਂ ਏਦਾਂ।
ਇਹਦਾ ਬੀ ਲੈ ਕੇ ਜਾਂਦੇ ਆ ਫੁੱਲ ਦਾ।
ਕੀ ਆਂਦੇ? ਅੱਗੇ ਮੈਂ ਲੰਘਦੀ ਆ ਟਰਾਲੀ ਅੱਗੇ।
ਆਹੋ, ਜਾਂਦੀ ਆ।
ਇਹ ਕਿਹਾ ਰਾਸ਼ਨ ਲੈ ਕੇ ਆਏ ਆ। ਆਹ ਵੇਖੋ ਜੀ ਪਾਣੀ, ਇਹ ਅੱਜ ਮੀਂਹ ਪਿਆ ਵਾ, ਇਹ ਅੱਜ 6 ਤਰੀਕ ਵਾ। ਤੇ 6 ਤਰੀਕ ਨੂੰ ਆਹ ਜਿਹੜਾ ਬੇਟ ਏਰੀਆ ਨਾ, ਸਾਰਾ ਈ ਵਿਚਾਰਿਆਂ ਦਾ ਡੁੱਬ ਗਿਆ ਵਾ। ਤੇ ਜਿਹਨੇ ਸੇਵਾ ਕਰਨੀ ਉਹ ਕਰੇ ਇੱਧਰ ਆਪਣੇ ਇਲਾਕੇ 'ਚ ਵੀ।
ਕਿਹੜੇ ਪਿੰਡ ਆ ਗਏ?
ਫੱਤੇ ਕੁੱਲੇ।
ਫੱਤਾ ਕੁੱਲਾ।
ਸਰਪੰਚ ਦੇ ਘਰ।
ਸਰਪੰਚ ਦੇ ਘਰ ਫੱਤੇ ਕੁੱਲੇ ਆ ਗਏ ਜੀ। ਇਹਨਾਂ ਨੂੰ ਪਾਣੀ ਦੀ ਬਹੁਤ ਲੋੜ ਸੀ ਤੇ ਇਹਨਾਂ ਨੇ ਕਿਹਾ ਵੀ ਇੱਥੇ ਤੱਕ ਪਾਣੀ ਪਹੁੰਚਾਓ।
ਇਹ ਚੜ੍ਹਨਾ ਹੀ ਆ, ਬੈਠੇ ਰਹਿੰਦੇ ਆ।
ਚਾਹ ਬਣੀ।
ਮਾਮੀ ਦਾ ਹੀ ਆ ਔਖਾ।
ਚਲੋ। ਨਹੀਂ ਨਹੀਂ, ਰਹਿਣ ਦੋ। ਨਹੀਂ ਖੁੱਲ੍ਹਣਾ।
ਹੈਂ? ਇਹ ਨਹੀਂ ਖੁੱਲ੍ਹਣਾ।
ਬਣਾਵਾਂ ਵੀਡੀਓ?
ਕੋਈ ਨਹੀਂ, ਡਾਲਾ ਖੋਲ੍ਹ ਦੋ ਯਾਰ।
ਡਾਲਾ ਖੋਲ੍ਹ
ਡਾਲਾ ਖੋਲ੍ਹ ਦੋ।
ਸ਼ਾਮਾਂ ਪੈ ਹੀ ਗਈਆਂ ਜੀ, 5 ਵੱਜ ਗਏ।
ਕੁਰਸੀ ਲੈ ਕੇ ਥੋੜਾ।
ਉਹ ਮੁੰਡੇ ਆਏ ਜੇ ਸੇਵਾ ਕਰਨ ਨਾਲ।
ਹੋ ਕੇ ਮੁੜ ਗਿਆ ਵਾ।
ਕੱਪੜਾ ਮਾਰ ਦੋ, ਕੱਪੜਾ ਇੱਥੋਂ ਫੜ ਕੇ ਮਾਰ ਦੇ ਜਾ ਕੇ।
ਤੇ ਪਾਣੀ ਉਤਰਿਆ ਕਿਦੋਂ ਦਾ ਹੁਣ?
ਪਾਣੀ ਦਾ 2-4 ਦਿਨ ਹੋਏ ਆ। ਉਤਰਦਾ ਕਾਹਦਾ ਵਾ, ਜਦੋਂ ਮੀਂਹ ਪੈਂਦਾ ਮਾੜਾ, ਫੇਰ ਦਰਿਆ ਮਾੜਾ ਉਛਲ ਜਾਂਦਾ ਉਸੇ ਵੇਲੇ। ਝਾੜ ਤੇ ਪਾਣੀ ਆ ਜਾਂਦਾ, ਪੁਲੀਆਂ ਚ ਲਾਂਦਾ।
ਨਹੀਂ, ਮੈਂ ਕਿਹਾ ਕਾਲੇ ਪੈ ਜਾਣੀਆਂ ਨਾ ਉਹ ਮੁੰਜਰਾਂ ਕਾਲੀਆਂ ਪੈ ਜਾਣੀਆਂ।
ਜਿਹੜੇ ਨਿਸਰੇ ਪਹਿਲਾਂ ਗੱਭ ਚ ਆਏ, ਉਹ ਹੋਏ ਨੇ, ਜਿਹੜੇ ਨਹੀਂ।
ਉੱਚੇ ਥਾਂ ਵਾਲੇ ਬਚਾ ਨਾਲੇ।
ਉੱਚੇ ਥਾਂ ਵਾਲੇ ਬਚਾ ਨਾਲੇ।
ਨੀਵੇਂ ਵਾਲੇ ਨਹੀਂ।
ਕਮਾਦ ਦਾ ਬਚਾ ਹੀ ਕਮਾਦ।
ਜਿੱਦਾਂ ਆਹ ਡੁੱਬ ਗਿਆ ਸੀ, ਇਹ ਤਾਂ ਗਿਆ ਹਨਾ ਲੱਗਦਾ ਹਨਾ। ਆਹ ਜਿਹੜਾ ਡੁੱਬ ਗਿਆ ਹਨਾ।
ਇਹ ਗਿਆ।
11-21 ਫੁੱਟ ਫੁੱਟ ਜਾਣੀ ਹੁਣ।
ਮਾੜੀ ਹੋਣੀ ਹੁਣ ਨਾਲੇ।
ਉਹ ਝਾੜ ਤੇ ਫਰਕ ਤੇ ਪੈਂਦਾ ਹੀ ਇਦਾਂ, ਉਹ ਅੱਧਾ ਡੁੱਬਿਆ।
ਜੇ ਹੁਣ ਹਟ ਜੇ ਫੇਰ ਠੀਕ ਆ, ਹੋ ਜਾਣੀ ਨਾ। ਜੇ ਨਾ ਹਟਿਆ ਫੇਰ ਕਮਾਦ ਦਾ ਬਚਾ ਹੋ ਗਿਆ।
88 ਅੱਗੇ ਇੱਕ ਦੀਂਹਦਾ ਸੀ ਏਦਾਂ ਪਾਣੀ ਨਹੀਂ ਉੱਥੋਂ ਪਾਣੀ ਤੇ ਏਦਾਂ ਇੱਕ ਹੀ ਦੀਂਹਦਾ ਸੀ, ਕੋਈ ਦੀਂਹਦਾ ਨਹੀਂ। ਮਤਲਬ ਕਿਹੜਾ ਮਕਾਨ ਨਹੀਂ, ਕੋਈ ਪਾਣੀ।
ਇਹ ਅਸੀਂ ਉਹ ਧੁੱਸੀ ਦੇ ਹਾਂ।
ਇਹ ਧੁੱਸੀ ਦੇ ਉਹ।
ਤੇ ਇੱਥੋਂ ਧੁੱਸੀ ਤੋਂ ਟਾਹਲੀ ਦੀ ਮੰਡ ਦਾ ਸਾਰਾ ਜਿਹੜਾ ਜੰਗਲਾਤ ਸਾਰੀ ਦੀ, ਉੱਥੇ ਬੰਦੇ ਚੜ੍ਹੇ, ਕੱਲਾ ਕੱਲਾ ਦੀਂਹਦਾ ਸੀ ਆਇਆ ਰੁੱਖ ਤੇ ਬੰਦਾ।
ਮੈਂ ਵੇਖਿਆ ਵਾ।
ਨੁਕਸਾਨ ਬਹੁਤ ਜ਼ਿਆਦਾ ਹੈ।
ਤੇ ਨਾਲੇ
ਉਹਦੇ ਵਰਗਾ ਸੀ, ਮੈਂ ਉਦੋਂ ਉਹਦੇ ਵਰਗਾ, ਇਹਦੇ ਵਰਗਾ।
ਉਹ ਪਾਣੀ ਪਤਾ ਏਦਾਂ ਜਾਂਦਾ ਸੀ, ਗੱਡੀ ਦੀ ਸਪੀਡ ਨਾਲ ਜਾਂਦਾ ਸੀ ਪਾਣੀ। ਜਿੱਦਾਂ
ਇੱਥੇ ਉਹ ਆਏ ਨਹੀਂ ਮਹਿਤੇ ਵਾਲੇ, ਕੱਟੇ ਦੇ ਨਾਲ ਹੀ ਉਹ ਲਾਗੋਂ ਰੁੱਖ ਦੇ ਲੰਘ ਨੇ, ਰੁੱਖ ਲੱਕੜ ਛੱਡ ਕੇ ਰੁੱਖ ਨੂੰ ਜੱਫਾ ਪਾ ਲਿਆ। ਮਸਾਂ ਕਿਤੇ ਉੱਤੇ ਚੜ੍ਹਿਆ, ਤਿੰਨ ਰਾਤਾਂ ਰਿਹਾ ਰੁੱਖ ਤੇ।
ਆ ਤਿੰਨ ਤਿੰਨ ਚਾਰ ਚਾਰ।
ਉਹ ਅਸੀਂ ਜਦੋਂ ਆਈਏ ਵੇਖ ਕੇ ਮੁੜ ਜਾਈਏ, ਅਸੀਂ ਆਖਣ ਲੱਗੇ ਵੀ ਮਰ ਗਿਆ, ਸਾਰੇ ਘਰ ਦੇ ਰੋਣ। ਉਹ ਕੋਈ ਬੇੜੀ ਮੁੜ ਕੇ ਪੈਂਦੀਆਂ, ਬੇੜੀਆਂ ਵਾਲਿਆਂ ਨੇ ਸਾਰੇ ਰੁੱਖ ਰੱਖ ਵੇਖੇ, ਉਹ ਜਦੋਂ ਵੇਖਿਆ ਵੀ ਉਹ ਬੰਦਾ ਰੁੱਖ ਤੇ ਟੰਗਿਆ, ਮੁੜ ਕੇ ਮਸਾਂ ਉਹਨਾਂ ਰੁੱਖ ਤੋਂ ਲਾਹ ਕੇ ਇੱਥੇ ਪੰਜਵੇਂ ਦਿਨ ਪਹੁੰਚਿਆ। ਉੱਤੇ ਆਸ ਮਾਸ।
ਭਾਈ ਉਹਨਾਂ ਦਾ ਪਿੰਡ ਮਾੜੀ ਮੇਰੇ ਖਿਆਲ ਨਾਲ।
ਮਾੜੀ, ਮਾੜੀ। ਮੈਂ ਤੇ ਗੁਰਸਾਹਿਬ ਇਕੱਠੇ ਪੜ੍ਹਦੇ ਰਹੇ ਹਾਂ।
Class fellow.
ਉਹ ਦੱਸਦੇ ਆ ਨਾ ਘਰ ਦੇ।
Class fellow.
ਇਹ ਵੀ ਪੜ੍ਹਦਾ ਤਾਂ ਉਹ ਮੁੰਡਾ ਨਿਹੰਗ ਸਿੰਘ, ਉਹ ਜਿਹੜਾ ਜਥੇਦਾਰ ਆ ਜੈਮਲ ਦੇ ਨਾਲ ਹੀ। ਇਹਨਾਂ ਨੂੰ ਪਤਾ।
ਪਤਾ ਨਹੀਂ।
ਆ ਸੱਦੇ ਉਹਨਾਂ ਨੂੰ ਰਿਸ਼ਤੇਦਾਰੀ ਸਾਡੀ।
ਨਹੀਂ ਜਾਣੀ, ਭਾਰੀ ਐ ਕੋ ਆਪ ਸਾਡਾ ਉਹ ਮਰਜ਼ੀ ਗਾਂਹ ਕਰ, ਛੋਟੀ ਆ ਨਾ ਜੀ।
ਕਿੰਨੀਆਂ ਪੇਟੀਆਂ? ਪੁੱਛ ਲਓ ਇਹਨਾਂ ਨੂੰ।
ਇੱਕੋ ਪੇਟੀ ਆ।
ਇੱਕੋ ਬੜੀ, ਇੱਕੋ ਬੜੀ ਆ।
ਕਹਿੰਦੇ ਇੱਕੋ।
ਆ ਜਾਓ, ਜਲ ਪਾਣੀ ਸੇਵਾ ਕੋਈ। ਆ ਜਾਓ।
ਪੰਜ ਛੇ ਪਾਰੇ ਲੱਗੇ ਸੀ। ਤੈਨੂੰ ਉੱਥੋਂ ਆਇਆ ਮੈਂ। ਮੈਂ ਤਾਂ ਭੱਜ ਕੇ ਗਿਆ ਸੀ।
ਪੂਰੇ ਪੂਰੇ ਸਾਰੀ ਸੜਕ ਪੁੱਟਤੀ।
ਪੂਰੇ ਸਾਰੇ ਪਾਰੇ ਲੱਗੇ ਉਹਦੇ।
ਸੰਗ ਵੀ ਮੇਰੇ ਖਿਆਲ ਨਾਲ ਪਿੱਛੋਂ ਕਿਤੇ ਕ੍ਰਾਸ ਕਰਦਾ ਹਨਾ। ਸੰਗ ਉੱਥੋਂ ਕਰਦਾ।
ਵੇਖੋ ਜੀ ਹਾਲਾਤ ਪਾਣੀ ਦੇ ਕਮਾਦਾਂ ਦਾ। ਹਾਂ ਹਾਂ, ਆਹ ਧੁੱਸੀ ਦੇ ਨਾਲ ਪਿੰਡ ਵਾ ਘਰ। ਇੱਥੇ ਹੋ ਗਿਆ ਹਨੇਰਾ ਜੀ। ਹੁਣ ਇੱਥੇ ਸਰਪੰਚ ਸਾਹਿਬ ਦੇ ਘਰ ਲੱਗੇ ਆ ਲਾਉਣ ਤੇ ਆਪੇ ਇਹ ਪਹੁੰਚਾਉਣਗੇ ਲੋਕਾਂ ਦੇ ਘਰਾਂ ਘਰਾਂ 'ਚ ਪਾਣੀ।
ਉਹਦੇ ਛੁੱਟੀ ਦਾ ਪਤਾ ਲੱਗਾ? ਛੁੱਟੀ ਹੋ ਗਈ ਆ ਕੱਲ੍ਹ।
ਕਿੰਨੀ ਆ?
ਹਜੇ ਕੱਲ੍ਹ ਦੀ ਹੋਈ ਆ।
ਚਲੋ ਆ ਜਾਓ, ਆ ਜਾਓ, ਬਹੋ ਫਿਰ।
ਕੱਲ੍ਹ ਟਰਾਲੀ ਖੜੀ ਰਮਦਾਸ ਵਾਲੀ ਚੁੱਕ ਕੇ ਉਧਰ ਹੀ ਬੜੀ ਖੋਹ ਮਚੀ, ਜਿੱਥੇ ਲੈ ਤੀ ਵਾ।
ਸਾਰੇ ਭਾਜੀ ਇਹੋ ਹਾਲ ਆ।
ਚਲੋ ਠੀਕ ਹੈ ਜੀ। ਹਾਂਜੀ, ਪਾਣੀ ਪੂਣੀ ਲੱਥੇ ਨਾ, ਘਰੋਂ ਘਰੀ ਜਾ ਕੇ ਚੀਜ਼ ਦਿੱਤੀ ਜਾਵੇ ਤੇ ਉਹ ਵਧੀਆ ਵਾ।
ਵੰਡਦਿਆਂ ਵੰਡਦਿਆਂ ਪਾਣੀ ਹੋ ਗਿਆ ਹਨੇਰਾ ਤੇ ਇਹ ਹੁਣ ਸਰਪੰਚ ਸਾਹਿਬ ਦੇ ਘਰ ਲਾਤੀਆਂ ਵਾ। ਤੇ ਇਹ ਆਪੇ ਹੁਣ ਸਵੇਰੇ ਜਿਹਨੇ ਡੇਰੇ ਰਹਿ ਗਏ ਆ, ਉੱਥੇ ਵੰਡੀ ਜਾਣਗੀਆਂ। ਤੇ ਕੋਈ ਘਰਾਂ ਦਾ ਵਲੌਗ ਬਣਾਇਆ ਨਹੀਂ, ਕੁਝ ਨਹੀਂ ਬਣਾਇਆ ਆਪਾਂ।
ਸਾਰੇ ਪਾਸੇ ਹੋ ਗਿਆ ਘੁੱਪ ਹਨੇਰਾ। ਗੁਰਦੁਆਰਾ ਸਾਹਿਬ।
ਪਿੰਡਾ ਰੋੜੀ ਦਾ।
ਇਹ ਆ ਪਿੰਡਾ ਰੋੜੀ ਦਾ ਗੁਰਦੁਆਰਾ। ਤੇ ਹੁਣ ਅਸੀਂ ਵਾਪਸ ਆਉਣ ਡਏ ਆ। ਕਿੰਨੇ ਵੱਜ ਗਏ ਆ?
7:30।
7:45, 7:45 ਹੋ ਗਏ ਆ ਤੇ ਅਜੇ ਅਸੀਂ ਘਰਾਂ ਨੂੰ ਪਹੁੰਚਣਾ ਵਾ। ਹਨੇਰਾ ਹੋ ਗਿਆ ਹੁੰਦੇ ਹੁੰਦੇ। ਰਸਤਾ ਬਹੁਤ ਖਰਾਬ ਸੀ ਨਾ, ਫਿਰ ਪਹੁੰਚਿਆ ਮੁਸ਼ਕਲ ਜਾਣ ਡਿਆ ਸੀਗਾ। ਤੇ ਹੁਣ ਮਾਮੀ ਤੇ ਮਾਮਾ ਜੀ ਚੱਲ ਗਏ ਆ ਤੇ ਸੋਨੀਆ ਤੇ ਗੋਪੀ ਵੀਰ ਅਜੇ ਇੱਥੇ ਨਾਲ ਆ, ਘਰੋਂ ਮੋਟਰਸਾਈਕਲ ਲੈ ਕੇ ਫੇਰ ਜਾਣਾ।